ਸਤਿਕਾਰਯੋਗ ਪ੍ਰਿੰਸੀਪਲ ਸਾਹਿਬ ਮੰਗਤ ਬਾਲੀਆ ਜੀ ਤੇ ਸਮੂਹ ਸਟਾਫ ਬਹੁਤ ਬਹੁਤ ਵਧਾਈਆਂ ਪਹਿਲਾਂ ਤਾਂ ਕਿ ਤੁਸੀਂ ਸਾਰੇ ਸਟਾਫ ਨੇ ਬਹੁਤ ਮਿਹਨਤ ਕਰਕੇ ਵਧੀਆ ਰਿਜ਼ਲਟ ਲਿਆਇਆ ਮੈਂ ਬੱਚੋ ਕਲਾਪਿੰਗ ਹੋਣੀ ਚਾਹੀਦੀ ਸਟਾਫ ਦੇ ਨਾਂ ਤੇ ਇਹ ਬਹੁਤ ਖੁਸ਼ੀ ਦੀ ਗੱਲ ਹੈ ਬਹੁਤ ਮਿਹਨਤੀ ਸਟਾਫ ਮਿਲਿਆ ਤੁਹਾਨੂੰ ਬਹੁਤ-ਬਹੁਤ ਵਧਾਈਆਂ ਵੀ ਅਸੀਂ ਤੁਹਾਨੂੰ ਦਿੰਨੇ ਆ ਕਿ ਤੁਸੀਂ ਬਹੁਤ ਮਿਹਨਤ ਕੀਤੀ ਅੱਜ ਅਸੀਂ ਜਿੱਥੇ ਲੋਕ ਭਲਾਈ ਮੰਚ ਇਹ ਕੰਮ ਚਲਾ ਰਿਹਾ ਤੋਂ ਅੱਜ ਪਿਆਰੇ ਬੱਚਿਓ ਅੱਜ ਸਰਦਾਰ ਮੋਹਨ ਸਿੰਘ ਬਿਲਗਾ ਯਾਦਗਾਰ ਹਲ ਕਮੇਟੀ ਦੀ ਤਰਫੋਂ ਆਏ ਤੁਸੀਂ ਸਾਲਾ-ਸਾਲ ਪੜ੍ਹਾਈ ਕਰਕੇ ਦਿੱਤੇ ਇਮਤਿਹਾਨ ਵਿੱਚੋਂ ਅੱਬਲਾਈ ਵਿਦਿਆਰਥੀਆਂ ਦਾ ਮਾਨ ਸਨਮਾਨ ਕਰਨ ਲਈ ਇਹ ਸੰਸਥਾ ਆਈ ਹੈ ਤਾਂ ਕਿ ਤੁਹਾਡਾ ਹੌਸਲਾ ਹੋਰ ਅੱਗੇ ਵਧੇ ਜਿਹੜੇ ਬੱਚੇ ਥੋੜ੍ਹ ਥੋੜ੍ਹੇ ਨੰਬਰਾਂ ਨਾਲ ਪਿੱਛੇ ਰਹਿ ਗਏ ਉਹ ਹੋਰ ਮਿਹਨਤ ਕਰਨ ਅਗਲੇ ਸਾਲ ਇਹ ਮਾਨ ਸਨਮਾਨ ਫਿਰ ਤੁਹਾਡੇ ਕਿਸੇ ਦੇ ਵੀ ਹੱਥ ਆ ਸਕਦਾ ਹੈ ਜਿਸ ਨੂੰ ਦੇਖਦਿਆਂ ਹੋਰ ਮਿਹਨਤ ਕਰੋ ਜੋ ਇਹ ਵੀਡੀਓ ਬਿਲਗਾ ਨਿਊਜ਼ ਆਨਲਾਈਨ ਸਰਦਾਰ ਰਜਿੰਦਰ ਸਿੰਘ ਜੀ ਬਣਾਉਂਦੇ ਆ ਇਹ ਦੇਸ਼ਾਂ ਵਿਦੇਸ਼ਾਂ ਵਿੱਚ ਦੇਖੀ ਜਾਂਦੀ ਆ ਬਹੁਤ ਫਾਲੋਅਰ ਆ ਇਹਦੇ ਇਹ ਜਿਹੜਾ ਦੇਸ਼ਾਂ ਵਿਦੇਸ਼ਾਂ ਵਿੱਚ ਤੁਹਾਨੂੰ ਲੋਕ ਦੇਖਦੇ ਆ ਔਰ ਤੁਹਾਨੂੰ ਤੁਹਾਨੂੰ ਵੀ ਇਹਨਾਂ ਸਟੂਡੈਂਟਾਂ ਦੀ ਤਰ੍ਹਾਂ ਵਧਾਈਆਂ ਪੇਸ਼ ਕਰਨਗੇ ਅੱਜ ਜਿਨ੍ਹਾਂ ਨੂੰ ਜਿਨ੍ਹਾਂ ਦਾ ਫਰਸ ਸੈਕਿੰਡ ਔਰ ਥਰਡ 라운ਡ ਤੇ ਸਨਮਾਨ ਹੋਣਾ ਸੋ ਤੁਹਾਨੂੰ ਸਮੂਹ ਸਟਾਫ ਨੂੰ ਬਹੁਤ-ਬਹੁਤ ਵਧਾਈਆਂ ਪਿਆਰੇ ਬੱਚਿਓ ਸਾਰਿਆਂ ਨੂੰ ਹੁਣ ਮੈਂ 체미 클래스 ਤੋਂ ਲੈ ਕੇ ਨਾਮ ਅਨਾਉਂਸ ਕਰਾਂਗਾ ਕਲਾਸ பை ਜੋ ਬੱਚੇ ਆ ਕੇ ਆਪਣਾ ਇਨਾਮ ਪ੍ਰਾਪਤ ਕਰਨਗੇ ਮੰਗਤ ਬਾਲੀਆ ਜੀ ਨੂੰ ਵੀ ਮੈਂ ਬੇਨਤੀ ਕਰਾਂਗਾ ਕਿ ਉਹ ਵੀ ਸਾਡੇ ਸਾਥੀਆਂ ਦੇ ਨਾਲ ਹੋਣ ਸਾਡੇ ਦਰਮਿਆਨ ਸਰਦਾਰ ਗਰਨਾਮ ਸਿੰਘ ਜੱਖੂ ਪ੍ਰਧਾਨ ਨਗਰ ਕਾਉਂਸਲ ਬਿਲਗਾ ਮੈਨੇਜਰ ਲਸ਼ਕਰ ਚੰਦ ਜੀ ਮਾਸਟਰ ਹਰੀਦੇਵ ਜੀ ਹਰੀਦੇਵ ਸਿੰਘ ਜੀ ਬਲਜੀਤ ਸਿੰਘ ਔਦਲਾ ਜੀ ਕਮਲਜੀਤ ਕੰਬਾ ਜੀ ਰਾਮਪਾਲ ਸਿੰਘ ਜੀ ਹਰਵੰਸ لال ਕੈਂਥ ਇਹ ਤੁਹਾਡਾ ਸਨਮਾਨ ਕਰਨ ਲਈ ਸਾਡੀ ਟੀਮ ਪਹੁੰਚੀ ਆ ਤੋ ਮੈਂ ਹੁਣ ਕਲਾਸ ਵਾਈਜ਼ ਨਾਮ ਲਾਵਾਂਗਾ ਤੋ ਬੱਚਿਆਂ ਨੂੰ ਬੇਨਤੀ ਆ ਕਿ ਉਹ ਆਪਨਾ ਆ ਕੇ ਇੱਥੇ ਸਨਮਾਨ ਪ੍ਰਾਪਤ ਕਰਨ ਜਨਤ ਕੁਮਾਰੀ son of ਚਮਨ ਲਾਲ ਸਿਕਸਥ ਕਲਾਸ ਦੀ ਹੈ 6ਵੀਂ ਕਲਾਸ ਦੀ ਮਸਕਾਨ ਕੌਰ ਨਿਤਨ ਕੁਮਾਰ ਇਹ ਸੈਕਿੰਡ ਹਰਪ੍ਰੀਤ ਕੌਰ ਵਿਦਾਰ ਸਿੰਘ ਇਹ ਥਰਡ ਇਹਨਾਂ ਤੋਂ ਬਾਅਦ ਸੱਤਵੀਂ ਕਲਾਸ ਦੇ ਬੱਚਿਆਂ ਨੂੰ ਦਾ ਮੈਂ ਨਾਮ ਲਵਾਗਾ ਤਮੰਨਾ ਦੀਪ ਕੁਮਾਰ ਲਵਪ੍ਰੀਤ ਕੌਰ ਕਮਲਜੀਤ ਰੇਦਮ ਪ੍ਰੀਤਕੌਰ ਸਤਵਿੰਦਰ ਸਿੰਘ ਇੰਨਾ ਤੋਂ ਬਾਅਦ 8ਵੀਂ ਕਲਾਸ ਦਾ ਜਿਹੜਾ ਨਤੀਜਾ ਆ ਮੈਂ ਉਹਨਾਂ ਦੇ ਨਾਮ ਅਨਾਉਂਸ ਕਰਾਂਗਾ ਤਰਨਜੋਤ ਕੌਰ 8ਵੀਂ ਕਲਾਸ ਉਹਨਾਂ ਤੋਂ ਬਾਅਦ ਸੈਕਿੰਡ ਜੈਸਕਾ ਰਾਣੀ ਸਾਨੂੰ ਡਾਟਰ ਆਫ ਗਿਆਨ ਚੰਦ ਜੈਸਕਾ ਰਾਣੀ ਡਾਟਰ ਆਫ ਗਿਆਨ ਚੰਦ ਇੱਕਮ ਪੱਟੀ ਡਾਟਰ ਆਫ ਚਰਨਜੀਤ ਪੱਟੀ हम मैं नाइन्थ क्लास के बच्चों का नाम अनाउंस करा सैक्शन ए नाइन्थ क्लास सैक्शन ए किरणजोत कौर डॉक्टर ऑफ दलवीर राम <प्थाँगा> मनप्रीत कौर डॉक्टर ऑफ संजीव कुमार गुरमनदीप परविंदर सिंह गुरमनदीप डॉक्टर ऑफ परविंदर सिंह सेक्शन बी नाइंथ क्लास अरमान डॉक्टर ऑफ कलवंत सिंह कंगना बालिया ਇਹ ਸੈਕੰਡ ਹੈ ਕੰਗਨਾ ਬਾਲੀਆ ਡਾਕਟਰ ਆਫ ਮਨਜੀਤ ਕੁਮਾਰ ਹਰਵਿੰਦਰ ਕੌਰ ਡਾਕਟਰ ਆਫ ਸੋਨੂ ਦੇ ਨਗਰ ਕੌਂਸਲ ਦੇ ਪ੍ਰਧਾਨ ਗੁਰਨਾਮ ਸਿੰਘ ਜਖੂ ਜੀ ਬੱਚਿਆਂ ਨੂੰ ਸਨਮਾਨ ਕਰ ਰਹੇ ਨੇ। ਤਾਂ ਹੁਣ ਮੈਂ ਪਲੱਸ 1 ਦੇ ਬੱਚਿਆਂ ਦੇ ਨਾਮ ਅਨਾਉਂਸ ਕਰਾਂਗਾ। ਪਲੱਸ 1 ਆਰਟਸ ਗਰੁੱਪ ਗਰਮੀਤ ਕੌਰ ਡਾਟਰ ਆਫ ਕਰਨੈਲ ਸਿੰਘ ਮਨਜੀਤ ਕੌਰ ਡਾਟਰ ਆਫ ਸਰਜੀਤ ਸਿੰਘ ਕਮਲ ਡਾਟਰ ਆਫ ਲਖਵੀਰ ਚੰਦ ग्यारहवीं क्लास के कॉमर्स के बच्चों का मैं नाम अनाउंस करा ग्यारहवीं जमात के कॉमर्स ग्रुप के बच्चे का महकदीप कौर डॉक्टर ऑफ रामपाल सिंह डिम्पल बालिया डॉक्टर ऑफ हरमेश लाल जशनदीप डॉक्टर ऑफ जगजीत सिंह ग्यारहवीं कला कलास के सायंस ग्रुप के बच्चों का मैं नाम अनाउंस करा सिमरन बदन डॉक्टर ऑफ बदन सुनाओ नहीं होनी चाहिए बेटा जी यशप्रीत कौर डॉक्टर ऑफ हरजिंदर कुमार तानिया डॉक्टर ऑफ राकेश कुमार <laughs> ਪਿਆਰੇ ਬੱਚਿਓ ਇਹ ਹੌਸਲਾ ਬਜਾਈ ਸੰਸਥਾ ਇਸ ਲਈ ਕਰ ਰਹੀ ਕਿ ਤਾਂ ਕਿ ਉਤਸ਼ਾਹ ਬਣੇ ਆਉਣ ਵਾਲੇ ਸਮੇਂ ਵਿੱਚ ਤੁਸੀਂ ਵੀ ਇਸੇ ਤਰ੍ਹਾਂ ਮੱਲਾ ਮਾਰੋ ਔਰ ਤੁਹਾਡੇ ਵੀ ਜਿਹੜੇ ਆ ਉਹ ਪੋਜੀਸ਼ਨਾਂ ਬਣ ਬੱਚੇ ਦਾ ਸੈਕਿੰਡ ਸੈਕਿੰਡ ਆਇਆ ਨਹੀਂ ਥਾੜੇ ਅੱਛਾ ਨਿਤਿਕਾ ਫਾਦਰੂਹੀ ਥਰਡ ਰੂਹੀ ਹੈ ਪ੍ਰਾਇਮਰੀ ਸਕੂਲ ਪ੍ਰਾਇਮਰੀ ਸਕੂਲ ਤੋਂ ਦੋ ਬੱਚੀਆਂ ਜਿਹੜੀਆਂ ਉਹਨਾਂ ਨੇ ਦਾਖਲਾ ਲਿਆ ਹੈ ਸਕੂਲ ਵਿੱਚ ਨਿਤਿਕਾ ਔਰ ਰੂਹੀ ਸਾਰੇ ਸਟਾਫ ਨੂੰ ਦੁਬਾਰਾ ਫੇਰ ਅਸੀਂ ਬਹੁਤ-ਬਹੁਤ ਵਧਾਈਆਂ ਦਿੰਦੇ ਹਾਂ ਕਿ ਉਹਨਾਂ ਨੇ ਇਹ ਮਿਹਨਤ ਕਰਕੇ ਜਿਹੜਾ ਰਿਜ਼ਲਟ ਬਹੁਤ ਵਧੀਆ ਲਿਆਦਾ ਆਉਂਦਾ ਹੈ ਕੋਈ ਸਟਾਫ ਵਾਲੇ ਆ ਗਏ ਸਾਰੇ ਸਟਾਫ ਨੂੰ ਬੇਨਤੀ ਕਰਕੇ ਬੈਠ ਮੈਂ ਸਾਰੇ ਸਟਾਫ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਬੱਚਿਆਂ ਦੇ ਨਾਲ ਫੋਟੋ ਕਰਾਉਣ ਲਈ ਆਉਣ ਕਿਰਪਾ ਕਰਕੇ ਮਲੇ ਨੂੰ ਉੱਪਰ ਹਾਂਜੀ ਬਈ ਮਮਤਾ ਮੈਡਮ ਸਾਰੇ ਸਟਾਫ ਵਿਸ਼ੇਸ਼ ਤੌਰ ਤੇ ਸਰਦਾਰ ਰਜਿੰਦਰ ਸਿੰਘ ਜੀ ਪਾਤਰਕਾਰ ਬਿਲਗਾ ਨਿਊਜ਼ ਆਨਲਾਈਨ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਕਿਉਂਕਿ ਆ ਜਿਹੜੀ ਟੀਮ ਹੈ ਇਸ ਟੀਮ ਦੇ ਸਰਪ੍ਰਸਤ ਹੈ ਔਰ ਮੋਰੀ ਰੋਲ ਅਦਾ ਕਰਦੇ ਆ ਇਸ ਟੀਮ ਵਿੱਚ ਇਹਨਾਂ ਦੇ ਬੇਸੀ ਖਾਸ ਤੌਰ ਤੇ ਧੰਨਵਾਦੀਆਂ ਸਰਦਾਰ ਰਜਿੰਦਰ ਸਿੰਘ ਜੀ ਬਿਲਗਾ ਉਹਨਾਂ ਦਾ